ਹੈਲੋ ਜੀ, ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਕਰਾਂਗੇ ਜੀ ਲਿਵ ਵਾਈਗੋਸਕੀ ਦੀ ਥਿਊਰੀ ਹੈ, ਸੋਸ਼ਲ ਕਲਚਰ ਦੀ ਥਿਊਰੀ ਹੈ, ਠੀਕ ਹੈ। ਇਹ ਸੀਗਾ ਇੱਕ ਰਸ਼ੀਅਨ ਸਾਈਕੋਲੋਜਿਸਟ ਸੀਗਾ, ਸੋਸ਼ਲ ਜਿਹੜਾ ਕੰਸਟਰਕਟਿਵਿਸਟ ਸੀਗਾ, ਸ ਰੂਸ ਦੇ ਇੱਕ ਸਮਾਜ ਸਮਾਜਿਕ ਮਨੋਵਿਗਿਆਨਿਕ ਵਿਗਿਆਨੀ ਸੀਗਾ, ਇੱਕ ਰਚਨਾਵਾਦੀ ਸੀਗਾ, ਠੀਕ ਹੈ। ਡੈਥ ਡਿਊ ਟੂ ਟੀਬੀ ਦੇ ਕਾਰਨ ਹੋਈ ਸੀਗੀ। ਟੀਬੀ ਤੋਂ ਇੱਕ ਜਿਹੜੀ ਇਹ ਸੀ ਬਿਮਾਰੀ ਸੀਗੀ ਇਹਨੂੰ ਟੀਬੀ ਦੀ, ਔਰ ਇਹਦੇ ਕਾਰਨ ਇਹਦੀ ਡੈਥ ਹੋਈ ਸੀਗੀ। According to Lev Vygotsky, cognitive development base on social interaction. Interaction ਤੋਂ ਭਾਵ ਕੀ ਹੈ? ਜਦੋਂ ਆਪਾਂ ਕਿਸੇ ਨਾਲ ਅੰਤਰ ਕਿਰਿਆ ਕਰਦੇ ਹਾਂ, ਠੀਕ ਹੈ, ਗੱਲਬਾਤ ਕਰਦੇ ਹਾਂ। According to Lev Vygotsky, cognitive development depend on upon, ਠੀਕ ਹੈ। ਇਹ ਸੀਗਾ ਸਭ ਤੋਂ ਪਹਿਲਾਂ ਕਲਚਰ, ਸਾਡਾ ਸੱਭਿਆਚਾਰ, ਭਾਸ਼ਾ ਤੇ ਜ਼ੋਰ ਦਿੰਦਾ ਸੀਗਾ, ਸਮਾਜ ਇੰਟਰੈਕਸ਼ਨ ਤੇ ਵੀ ਜ਼ੋਰ ਦਿੰਦਾ ਸੀਗਾ ਔਰ ਪਲੇ ਤੇ, ਖੇਡਾਂ ਤੇ ਵੀ ਜ਼ੋਰ ਦਿੰਦਾ ਸੀਗਾ, ਠੀਕ ਹੈ। ਇੰਪੋਰਟੈਂਟ ਬੁੱਕਸ ਕਿਹੜੀਆਂ ਸੀਗੀਆਂ ਇਹਦੀਆਂ? ਸਭ ਤੋਂ ਪਹਿਲੀ ਬੁੱਕਸ ਹੈ ਜੀ ਥੋਟਸ ਐਂਡ ਲੈਂਗੁਏਜ। ਦੇਖੋ, ਇਹ ਪਿਆਜੇ ਦੇ ਉਲਟ ਚੱਲਦਾ ਸੀਗਾ। ਪਿਆਜੇ ਦੀ ਸੀਗੀ ਇਹ ਬੁੱਕ ਲੈਂਗੁਏਜ ਐਂਡ ਥੋਟ ਔਰ ਇਹਦੀ ਬੁੱਕ ਸੀਗੀ ਥੋਟ ਐਂਡ ਲੈਂਗੁਏਜ, ਠੀਕ ਹੈ। ਬਟ ਇਹ ਗੱਲ ਕੀ ਕਰਦਾ ਹੈ? ਗੱਲ ਇਹ ਭਾਸ਼ਾ ਦੀ ਪਹਿਲਾਂ ਕਰਦਾ ਹੈ, ਪਿੱਛੇ ਵਿਚਾਰ ਦੀ ਗੱਲ ਕਰਦਾ ਹੈ। ਬਟ ਜਿਹੜਾ ਇਹ ਵਿਗੋਸਕੀ ਹੈ, ਹੁਣ ਕੀ ਹੈ, ਇਹ ਥੋਟ ਦੀ ਪਹਿਲਾਂ ਗੱਲ ਕਰ ਰਿਹਾ। ਬੁੱਕ ਇਹਨੇ ਪਹਿਲਾਂ ਲੈ ਕੇ ਆਉਂਦੀ ਔਰ ਲੈਂਗੁਏਜ ਬਾਅਦ ਵਿੱਚ ਆਉਂਦੀ, ਠੀਕ ਹੈ। ਸੋ ਦਾ ਸਾਈਕੋਲੋਜੀ ਸੀਗਾ ਇੱਕ, ਸਾਈਕੋਲੋਜੀ ਆਫ ਆਰਟ ਸੀਗੀ ਇਹਦੀ ਬੁੱਕ ਔਰ ਦਾ ਵਾਈਗੋਸਕੀ ਐਂਡ ਰੀਡਰ। ਔਰ ਇਹਦੀ ਬੁੱਕ ਸੀਗੀ ਇੱਕ ਹੋਰ ਮਾਈਂਡ ਇਨ ਸੁਸਾਇਟੀ। ਜਿਹੜੀ ਇਹ ਬੁੱਕ ਸੀ ਨਾ, ਬਹੁਤ ਬਹੁਤ ਇੰਪੋਰਟੈਂਟ ਬੁੱਕ ਜੀ, ਬਹੁਤ ਬਹੁਤ ਇੰਪੋਰਟੈਂਟ ਬੁੱਕ ਹੈ, ਠੀਕ ਹੈ। ਸਭ ਤੋਂ ਪਹਿਲਾਂ ਕੀ ਆਏਗਾ? ਮੈਂਟਲ ਕੀ ਹੈ? ਫੰਕਸ਼ਨ, ਮਾਨਸਿਕ ਕਾਰਨ ਆਉਣਗੇ, ਐਲੀਮੈਂਟਰੀ ਪ੍ਰਾਇਮਰੀ ਮੈਂਟਲ ਫੰਕਸ਼ਨ ਆਉਣਗੇ, ਠੀਕ ਹੈ। ਆਰ ਇਨੇਟ, ਜਿਹੜੇ ਇਹ ਕਹਿੰਦੇ ਜਨਮਜਾਤ ਹੁੰਦੇ ਨੇ। ਪ੍ਰਾਥਮਿਕ ਸਮਾਜਿਕ ਮਾਨਸਿਕ ਕਾਰਜ ਜਨਮਜਾਤ ਹੁੰਦੇ ਹਨ, ਠੀਕ ਹੈ। ਜੇ found in both human and animals, ਮਨੁੱਖ ਅਤੇ ਜਾਨਵਰ ਦੋਨਾਂ ਵਿੱਚ ਪਾਏ ਜਾਂਦੇ ਹਨ, ਠੀਕ। ਇਹ ਜਿਹੜੇ ਹੁੰਦੇ ਹਨ, ਸਭ ਤੋਂ ਪਹਿਲਾਂ ਕੀ ਅਟੈਂਸ਼ਨ ਆਊਗਾ, ਧਿਆਨ। ਸੈਂਸੇਸ਼ਨ ਤੋਂ ਭਾਵ ਕੀ? ਸੈਂਸ ਤੋਂ ਭਾਵ ਕੀ? ਸਮ ਆਪਣੇ ਜਿਹੜੀ ਸੈਂਸ ਔਰਗਨ, ਸੰਵੇਦਨਾ, ਠੀਕ ਹੈ। ਪਰਸੈਪਸ਼ਨ ਤੋਂ ਭਾਵ ਕੀ? ਪ੍ਰਤੱਖੀਕਰਨ। ਕੋਈ ਵੀ ਚੀਜ਼ ਹੈ ਨਾ, ਆਪਾਂ ਉਸ ਚੀਜ਼ ਦੀ ਪਰਸੈਪਸ਼ਨ ਆਪਣੇ ਦਿਮਾਗ 'ਚ, ਤਸਵੀਰ ਆਪਣੇ ਦਿਮਾਗ 'ਚ ਆਪਾਂ ਬਣਾ ਲੈਂਦੇ ਹਾਂ, ਠੀਕ ਹੈ। ਔਰ ਕੀ ਹੈ? ਮੈਮਰੀ ਤੋਂ ਭਾਵ ਕੀ ਹੈ? ਸਮ੍ਰਿਤੀ। ਆਪਣੇ ਦਿਮਾਗ ਦੀ ਜਿਹੜੀ ਹੁੰਦੀ ਹੈ, ਆਪਾਂ ਕਿੱਦਾਂ ਮੈਮਰੀ ਜਿਹੜੀ ਯੂਜ਼ ਕਰਦੇ ਹਾਂ। ਹਾਇਰ ਸੈਕੰਡਰੀ ਮੈਂਟਲ ਫੰਕਸ਼ਨ ਤੋਂ ਭਾਵ ਕਿ ਉੱਚੀ ਜਿਹੜਾ ਉੱਚ ਗੌਣ ਮਾਨਸਿਕ ਕਿਰਿਆ, ਇਸ ਨੇ ਕਿਹਾ ਸੀਗਾ। ਗ੍ਰਹਿਣ ਕੀਤੇ ਜਾਂਦੇ ਹਨ, ਆਰ ਐਕਵਾਇਰਡ, ਆਪਾਂ ਕੀ ਗ੍ਰਹਿਣ ਕਰ ਸਕਦੇ ਹਾਂ, ਠੀਕ ਹੈ। ਲੈਂਗੁਏਜ ਐਂਡ ਥਾਟ, ਭਾਸ਼ਾ ਅਤੇ ਵਿਚਾਰ।
ਥਿੰਕਿੰਗ ਚਿੰਤਨ, ਲੈਂਗੁਏਜ ਸਕਿੱਲ ਭਾਸ਼ਾਈ ਕੌਸ਼ਲ, ਇਸ ਨੇ ਕਿਹਾ ਸੀਗਾ। ਹੁਣ ਕੀ ਹੈ? ਸੋਸ਼ਲ ਇੰਟਰੈਕਸ਼ਨ ਤੋਂ ਭਾਵ ਕੀ ਹੈ? ਦੇਖੋ, ਕਿਵੇਂ ਅੰਤਰ ਕਿਰਿਆ ਕਰਨਾ। ਸਭ ਤੋਂ ਪਹਿਲਾਂ ਕੀ? ਕੋਲੈਬੋਰੇਟਿਵ ਲਰਨਿੰਗ ਤੋਂ ਭਾਵ ਕੀ? ਕੋਲੈਬੋਰੇਟਿਵ ਤੋਂ ਭਾਵ ਕੀ? ਕੋਲੈਬ ਜਿੱਥੇ ਆ ਗਿਆ ਨਾ, ਤੋਂ ਭਾਵ ਕੀ? ਸਹਿਯੋਗਾਤਮਕ ਸਿੱਖਣਾ, ਇਕੱਠੇ ਰਹਿ ਕੇ ਸਿੱਖਣਾ, ਇਕੱਠੇ ਗਰੁੱਪ ਵਿੱਚ ਸਿੱਖਣਾ। ਕੋਆਪਰੇਟਿਵ ਲਰਨਿੰਗ ਤੋਂ ਭਾਵ ਕੀ ਹੈ? ਸਹਿਕਾਰੀ ਸਿੱਖਣਾ, ਕੋਆਪਰੇਟਿਵ ਹੋ ਕੇ ਸਿੱਖਣਾ। ਪੀਅਰ ਇੰਟਰੈਕਸ਼ਨ ਬਹੁਤ ਬਹੁਤ ਇੰਪੋਰਟੈਂਟ ਹੈ। ਇਹ ਜਿਹੜੇ ਕਰਵਾ ਰਹੀ ਹਾਂ ਨਾ ਤੁਹਾਨੂੰ, ਇਹ ਕੁਐਸਚਨ 'ਚ ਅਕਸਰ ਹੀ ਸੀ ਟੈਟ 'ਚ ਕੁਐਸਚਨ ਆ ਚੁੱਕੇ ਹੈ। ਪੀਅਰ ਇੰਟਰੈਕਸ਼ਨ ਤੇ ਤਾਂ ਕੁਐਸਚਨ ਆਉਣਾ ਹੀ ਆਉਣਾ ਹੈ ਤੇ ਕੋਲੈਬੋਰੇਟਿਵ ਤੇ ਵੀ ਆ ਜਾਂਦਾ ਹੁੰਦਾ ਹੈ। ਸਹਿਕਾਰੀ ਅੰਤਰਕਿਰਿਆ, ਸਹਿਕਰਮੀ ਅੰਤਰਕਿਰਿਆ, ਗਾਈਡਡ ਪਾਰਟੀਸਪੇਸ਼ਨ, ਨਿਰਦੇਸ਼ਕ ਭਾਗੀਦਾਰੀ ਤੋਂ ਭਾਵ ਕੀ ਹੈ? ਬੱਚਾ ਜਿਹੜਾ ਟੀਚਰ ਕੁਝ ਗਾਈਡ ਆਪਾਂ ਨੂੰ ਕਰ ਰਿਹਾ, ਗਾਈਡਡ ਆਪਾਂ ਨੂੰ ਕੋਈ ਸਿਖਾ ਰਿਹਾ, ਕੁਝ ਵੀ ਆਪਾਂ ਸਿੱਖ ਰਹੇ ਹਾਂ। Reciprocal teaching refer to the instruction at the activity which the student to become teacher and small group reading। ਉਹਦੇ ਵਿੱਚ ਕੀ ਇਹ ਸੈਸ਼ਨ ਬਣਾਉਂਦਾ ਹੈ? ਇੱਕ ਅਧਿਆਪਕ ਕੀ ਕਰਦਾ ਹੈ? ਛੋਟੇ ਛੋਟੇ ਗਰੁੱਪਾਂ ਵਿੱਚ ਬੱਚਿਆਂ ਨੂੰ ਵੰਡ ਦਿੰਦਾ ਹੈ ਅਤੇ ਉਹਨਾਂ ਨੂੰ ਟਾਸਕ ਦੇ ਦਿੰਦਾ ਹੈ ਤਾਂ ਜੋ ਬੱਚੇ ਕਰਨਗੇ ਬਹੁਤ ਅੱਛੇ ਤਰੀਕੇ ਨਾਲ, ਠੀਕ ਹੈ। ਟੀਚਰ ਕੀ ਇੱਕ ਮਾਡਲ ਹੈ, then help student learn, ਕਿ ਉਹਨਾਂ ਨੂੰ ਸਿੱਖਣ ਵਿੱਚ ਕੀ ਉਹਦੀ ਮਦਦ ਕਰਦਾ ਹੈ। ਟੂ ਗਾਈਡ ਗਰੁੱਪ ਡਿਸਕਸ਼ਨ, ਉਹਨਾਂ ਨੂੰ ਜਿਹੜੇ ਗਰੁੱਪ ਵਿੱਚ ਕੀ ਹੁੰਦੇ ਨੇ, ਉਹਨਾਂ ਨੂੰ ਡਿਸਕਸ਼ਨ ਜਿਵੇਂ ਕਰਵਾਉਂਦਾ ਹੈ। ਗਰੁੱਪ ਡਿਸਕਸ਼ਨ ਹੋਏਗੀ ਤਾਂ ਐਟੋਮੈਟਿਕਲੀ ਜਿਹੜੇ ਬੱਚੇ ਦੀ ਜਿਹੜੀ ਅੰਤਰਕਿਰਿਆ ਵਧੂਗੀ। ਯੂਜ਼ਿੰਗ ਫੋਰ ਸਟ੍ਰੈਟਜੀਜ਼, ਕੀ ਇਹ ਜਿਹੜੀ ਸਟ੍ਰੈਟਜੀਜ਼ ਨੂੰ ਵਰਤਦਾ ਹੈ ਔਰ ਕਰਦਾ ਹੈ, ਠੀਕ ਹੈ। ਇਹਦੇ ਸਟੈਪ ਕਿੰਨੇ ਸੀਗੇ ਜੀ? ਚਾਰ ਸਟੈਪ ਇਸ ਨੇ ਦੱਸੇ ਸੀਗੇ। ਕਿਹੜੇ ਸੀਗੇ? ਸੀਗੇ ਸਮਰਾਈਜ਼ਿੰਗ ਸੀਗੇ ਔਰ ਕੁਐਸਚਨਿੰਗ, ਜਨਰੇਟਿੰਗ, ਪ੍ਰਸ਼ਨ ਪੁੱਛਣਾ, ਕਲੈਰੀਫਾਈਂਗ ਕਰਨਾ, ਸਪਸ਼ਟ ਕਰਨਾ, ਉਹ ਉਹੀ ਪ੍ਰੈਡਿਕਟਿੰਗ ਕਰਨਾ। ਪ੍ਰੈਡਿਕਟ ਜਿੱਥੇ ਆ ਜਾਣਾ, that call be right answer, ਭਵਿੱਖਬਾਣੀ ਕਰਨਾ, ਅਨੁਸਾਰ, ਠੀਕ ਹੈ, ਲਗਾਉਣਾ। ਉਸ ਤੋਂ ਬਾਅਦ ਕੀ ਆਊਗਾ? ਇੰਟਰਲਾਈਜੇਸ਼ਨ, ਅੰਤਰ ਅੰਤਰਕਿਰਿਆ ਕਰਨੀ, ਆਤਮ ਸਾਤਮੀਕਰਨ ਕਹਿ ਰਹੇ ਆਪਾਂ, ਬੋਲਦੇ ਹਾਂ ਆਪਾਂ, ਠੀਕ ਹੈ। ਇੰਟਰਨਲ ਰੈਕੋ ਰੀਕਨਸਟਰਕਸ਼ਨ ਔਰ ਐਕਸਟ ਐਕਸਟਰਨਲ, ਇਹ ਬਾਹਰੀ ਹੁੰਦੇ ਹਨ, ਠੀਕ ਹੈ। ਪ੍ਰਤੱਖੀਕਰਨ ਹੁੰਦਾ ਹੈ, ਅੰਦਰੂਨੀ ਪੁਨਰ ਜਿਹੜਾ ਹੁੰਦਾ ਹੈ, ਠੀਕ ਹੈ, ਬੋਲਦੇ ਆਪਾਂ ਨਿਰਮਾਣ ਕਰਦੇ ਹਾਂ। Development the direction from outside, ਜਿਹੜਾ ਵਿਕਾਸ ਟੂ ਇਨਸਾਈਡ, ਠੀਕ ਹੈ, ਬਾਹਰ ਤੋਂ ਅੰਦਰ ਦੀ ਦਿਸ਼ਾ ਨੂੰ ਹੋ ਹੋਣ ਹੋਣ ਵਾਲਾ ਵਿਕਾਸ, ਬਾਹਰ ਤੋਂ ਅੰਦਰ ਵੱਲ ਹੋਣ ਵਾਲਾ ਵਿਕਾਸ ਹੁੰਦਾ ਹੈ ਜੀ, ਠੀਕ ਹੈ। ਹੁਣ ਆਊਗੀ ਜੀ, ਵੈਰੀ ਵੈਰੀ ਇੰਪੋਰਟੈਂਟ ਹੋ ਗਿਆ ਟੌਪਿਕ, ਕਿਹੜਾ ਹੈਗਾ? M K O, more knowledgeable other, ਦੂਜਿਆਂ ਨਾਲੋਂ ਵਧੇਰੇ ਗਿਆਨ, ਗਰੁੱਪ ਵਿੱਚ ਸਿੱਖਣਾ ਜਾਂ ਫੀਲਡ ਟ੍ਰਿਪ ਆਉਣੇ, ਠੀਕ ਹੈ। ਉਸ ਤੋਂ ਬਾਅਦ ਕੀ ਆਊਗਾ ਜੀ? ਸਕੈਫੋਲਡਿੰਗ। ਸਕੈਫੋਲਡਿੰਗ ਤਾਂ ਬਹੁਤ ਵਾਰ ਕੁਐਸਚਨ ਪੁੱਛਿਆ ਗਿਆ, ਬਹੁਤ ਹੀ ਵਧੀਆ। ਇਹ ਜਿਹੜਾ ਹੈ ਨਾ ਇੱਕ ਇੱਕ ਢਾਂਚਾ ਨਿਰਮਾਣ ਹੁੰਦਾ ਜੀ। ਦੇਖੋ, ਐਕਸਟਰਨਲ ਹੈਲਪ ਹੁੰਦੀ ਹੈ, ਬਾਹਰੀ ਮਦਦ ਹੁੰਦੀ ਹੈ। ਟੈਂਪਰੇਰੀ ਹੈਲਪ, ਆਹ ਤਾਂ ਬਹੁਤ ਵਾਰ ਕੁਐਸਚਨ ਆ ਚੁੱਕਿਆ। ਟੈਂਪਰੇਰੀ ਹੈਲਪ, ਸਥਾਈ ਮਦਦ ਕਰਨਾ, ਠੀਕ ਹੈ। Non temper non permanent help, ਆਪਾਂ ਉਸ ਦੀ ਪਰਮਾਨੈਂਟ ਹੈਲਪ ਨਹੀਂ ਕਰ ਸਕਦੇ, ਠੀਕ ਹੈ। ਉਹਨੂੰ ਸਪੋਰਟ ਜ਼ਰੂਰ ਦੇ ਸਕਦੇ ਆ। ਦੇਖੋ, ਕੋਈ ਸਾਈਕਲ ਬੱਚਾ ਚਲਾਉਣਾ ਸਿੱਖਦਾ ਹੈ, ਉਸ ਨੂੰ ਆਪਾਂ ਜਦੋਂ ਸਾਈਕਲ ਪਕੜੀ ਰੱਖਾਂਗੇ, ਬੱਚੇ ਨੂੰ ਹੋਊਗਾ ਕਿ ਬਈ ਮੈਂ ਡਿੱਗਦਾ ਨੀਗਾ। ਆਪਾਂ ਹੁਣ ਕਵਾਂਗੇ, ਚੱਲ ਬਈ ਚੱਲ ਤੂੰ ਅੱਗੇ, ਅਸੀਂ ਤੇ ਤੂੰ ਵਧੀਆ ਸਿੱਖ ਲਏਗਾ। ਸੋ ਬੱਚਾ ਉਦੋਂ ਵਧੀਆ ਸਿੱਖ ਲੈਂਦਾ, ਠੀਕ ਹੈ। ਅੱਗੇ ਵੱਲ ਦੇਖੂਗਾ ਤੇ ਪਿੱਛੇ ਵੱਲ ਉਹਦਾ ਧਿਆਨ ਹੀ ਨਹੀਂ ਜਾਊਗਾ, ਠੀਕ ਹੈ। ਸੋ ਨੈਕਸਟ ਆਊਗਾ ਜੀ Z P D, zone of proximal development level. Actual development ਹੁੰਦਾ ਇਹਦੇ ਵਿੱਚ ਤੋਂ ਭਾਵ ਕਿ ਜ਼ੋਨ, ਇੱਕ ਜ਼ੋਨ ਬਣਿਆ ਹੋਇਆ ਜਿਹਦੇ ਵਿੱਚ ਕੀ ਹੈ, ਘੇਰੇ ਦੇ ਵਿੱਚ ਰਹਿ ਕੇ ਬੱਚਾ ਕੀ ਵਧੀਆ ਤਰੀਕੇ ਨਾਲ ਸਿੱਖ ਪਾਉਂਦਾ ਹੈ, ਠੀਕ ਹੈ। ਲੈਂਗੁਏਜ ਐਂਡ ਥਾਟ, ਭਾਸ਼ਾ ਤੇ ਵਿਚਾਰ, ਇਸ ਨੇ ਗੱਲ ਕੀਤੀ ਸੀ। ਸਭ ਤੋਂ ਪਹਿਲਾਂ ਇਹਨੇ ਕਿਹੜੇ ਸਾਲ 'ਚ ਕੀਤੀ ਸੀ? ਜ਼ੀਰੋ ਤੋਂ ਲੈ ਕੇ ਦੋ ਸਾਲ ਦੇ ਵਿੱਚ। ਉਹ ਕਹਿੰਦਾ ਏ ਦੋ ਸਾਲ ਤੱਕ ਭਾਸ਼ਾ ਅਤੇ ਵਿਚਾਰ ਅਲੱਗ-ਅਲੱਗ ਵਿਕਸਿਤ ਹੋ ਜਾਂਦੇ ਹਨ, ਠੀਕ ਹੈ। Language and thoughts develop separately for two for two years. ਦੋ ਤੋਂ ਸੱਤ ਸਾਲ ਦੇ ਵਿੱਚ ਕੀ ਕਹਿੰਦਾ ਸੀਗਾ? ਕਹਿੰਦਾ ਦੋ ਤੋਂ ਸੱਤ ਸਾਲ ਦੇ ਬਾਅਦ ਭਾਸ਼ਾ ਵਿਚਾਰਾਂ ਨੂੰ ਦਿਸ਼ਾ ਪ੍ਰਦਾਨ ਦਿਸ਼ਾ ਪ੍ਰਦਾਨ ਕਰਦੀ ਹੈ, ਠੀਕ ਹੈ। ਸੋਸ਼ਲ ਸਪੇ ਜਿਹਨੂੰ ਬੋਲਦੇ ਸਪੀਚ, ਦੋ ਸਾਲਾਂ ਦੇ ਵਿੱਚ ਬੱਚੇ ਨੂੰ ਬੋਲਣ ਲੱਗ ਪੈਂਦਾ ਜੀ, ਠੀਕ ਹੈ। ਸੋ ਨੈਕਸਟ ਆਊਗਾ ਜੀ ਬੱਚੇ ਦੀ ਸਮਾਜ ਦੇ ਲੋਕਾਂ ਨਾਲ ਮੌਖਿਕ ਗੱਲਬਾਤ ਕਿਵੇਂ, ਵਰਬਲ ਟਾਕ ਵਿਦ ਕਮਿਊਨਿਟੀ ਦੇ ਨਾਲ। ਪ੍ਰਾਈਵੇਟ ਸਪੀਚ, ਪ੍ਰਾਈਵੇਟ ਤੋਂ ਭਾਵ ਹੀ ਹੈ, ਦੇਖੋ, ਪ੍ਰਾਈਵੇਟ ਸਪੀਚ ਬੋਲਦੇ ਨਿੱਜੀ ਬੋਲੀ ਬੋਲਣਾ। ਤਿੰਨ ਪਲੱਸ ਜਿਹੜਾ ਤੇ ਜਦੋਂ ਤਿੰਨ ਸਾਲ ਤੋਂ ਪਲੱਸ ਬੱਚਾ ਹੋ ਜਾਂਦਾ ਨਾ, ਤਾਂ ਬੱਚਾ ਪ੍ਰਾਈਵੇਟ ਸਪੀਚ ਕਰਨ ਲੱਗ ਪੈਂਦਾ, ਖੁਦ ਨਾਲ ਗੱਲਾਂ ਕਰਨ ਲੱਗ ਪੈਂਦਾ ਕਿ ਕੀ ਹਾਂ ਮੈਂ ਕਾਸ਼ ਇਹ ਹੁੰਦਾ, ਕਾਸ਼ ਮੈਂ ਉਹ ਹੁੰਦਾ। ਬੱਚੇ ਦੀ ਖੁਦ ਨਾਲ ਉੱਚੇ ਸੁਰ 'ਚ ਗੱਲਬਾਤ ਕਰਨਾ। To direct direct your action, ਆਪਣੇ ਕਾਰਜਾਂ ਨੂੰ ਦਿਸ਼ਾ ਦੇਣਾ ਪ੍ਰਦਾਨ ਕਰਦਾ ਹੈ, ਠੀਕ ਹੈ। ਦੇਖੋ ਹੁਣ ਕੀ ਇਹ ਸੱਤ ਸਾਲ ਪਲੱਸ ਕੀ ਹੈ? ਸਾਇਲੈਂਟ ਇਨਰ, ਸਾਇਲੈਂਟ ਜਿਹੜਾ ਇਨਰ ਸਪੀਚ ਹੈ ਨਾ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ। ਹੁਣ ਵੀ ਜਿਹੜਾ ਸੀਟੈਟ ਹੋ ਚੁੱਕਿਆ ਸੀ, ਉਹਦੇ ਵਿੱਚ ਵੀ ਪੁੱਛਿਆ ਗਿਆ ਸੀਗਾ, ਜਿਹੜਾ ਸਾਇਲੈਂਟ ਇਨਰ ਸਪੀਚ ਤੇ ਕੁਐਸਚਨ ਆ ਚੁੱਕਿਆ ਹੈ, ਠੀਕ ਹੈ। ਮੂਕ ਅੰਦਰੂਨੀ ਬੋਲੀ ਤੋਂ ਭਾਵ ਕੀ ਹੈ? ਖੁਦ ਨਾਲ ਮਨ ਹੀ ਮਨ ਵਿੱਚ ਗੱਲਬਾਤ ਕਰਨੀ। ਹੁਣ ਦੇਖੋ ਜੀ, ਆਪਾਂ ਡਿਫਰੈਂਸ ਕਰਦੇ ਹਾਂ ਜੀ, ਲੈ ਵਾਈਗੋਸਕੀ ਨੇ ਕੀ ਕਿਹਾ ਸੀਗਾ ਔਰ ਜੀਨ ਪਿਆਜੇ ਨੇ ਕੀ ਕੁਝ ਕਿਹਾ ਸੀਗਾ। ਜੀਨ ਪਿਆਜੇ ਕਹਿੰਦੇ ਸੀਗੇ ਬਾਇਓਲੋਜੀਕਲ ਮੈਚੁਰੇਸ਼ਨ ਹੁੰਦੀ ਹੈ ਆਪਣੀ, ਠੀਕ ਹੈ। ਔਰ ਜਿਹੜਾ ਵੈਗੋਸਕੀ ਕਹਿੰਦੇ ਸੀ ਸੋਸ਼ਲ ਇੰਟਰੈਕਸ਼ਨ ਰਾਹੀਂ, ਜੇ ਆਪਾਂ ਸਮਾਜ ਨਾਲ ਅੰਤਰਕਿਰਿਆ ਕਰਾਂਗੇ ਤਾਂ ਹੀ ਆਪਣੀ ਡਿਵੈਲਪਮੈਂਟ ਬਹੁਤ ਵਧੀਆ ਹੋ ਸਕਦੀ, ਠੀਕ ਹੈ, ਪਰਿਪੱਕਤਾ ਆ ਸਕਦੀ ਹੈ। ਸੋ ਨੈਕਸਟ ਆਊ ਜੀ, ਜੀਨ ਕਹਿੰਦਾ ਸੀ ਇੰਡੀਵਿਜੂਅਲ ਔਰ ਜਿਹੜੀ ਹੈ ਇਨਵਾਇਰਨਮੈਂਟ, ਬੱਚਾ ਵਿਅਕਤੀਗਤ ਔਰ ਵਾਤਾਵਰਨ ਦੇ ਨਾਲ ਰਹਿ ਕੇ ਸਿੱਖਦਾ ਹੈ। ਬਟ ਵਿਗੋਸਕੀ ਕਹਿੰਦਾ ਡਿਪੈਂਡ ਅਪੋਨ ਸੋਸ਼ਲ ਇੰਟਰੈਕਸ਼ਨ।
Discontinue process learning, individual learn ਤੋਂ ਭਾਵ ਬੱਚਾ ਅਲੱਗ ਸਿੱਖਦਾ ਹੈ। ਹੈਰੀਡਿਟਰੀ ਔਰ ਡਿਪੈਂਡ ਅਪੋਨ ਸੋਸ਼ਲ ਲਰਨਿੰਗ ਬਾਰੇ ਕਹਿੰਦਾ ਸੀ ਔਰ ਇਨਵਾਇਰ। ਸੋ ਤੁਹਾਨੂੰ ਅੱਗੇ ਜੀਨ ਪਿਆਜੇ ਕਹਿੰਦੇ ਸੀਗੇ ਔਰ ਲੈਵ ਵਾਈਗੋਟਸਕੀ ਕਹਿੰਦੇ ਇਹ ਸੋਸ਼ਲ ਕੰਸਟਰਕਟਿਵ ਸੀਗਾ, ਠੀਕ ਹੈ। ਇਹ ਗੱਲ ਥਾਟ ਔਰ ਫੇਮਸ ਤਾਂ ਪਤਾ ਚੱਲ ਗਿਆ ਹੈ, ਲੈਂਗੁਏਜ ਐਂਡ ਥਾਟ ਔਰ ਥਾਟਸ ਐਂਡ ਲੈਂਗੁਏਜ ਸੀਗੀਆਂ ਬੁੱਕ ਸੀਗੀ। ਔਰ ਇਹ ਕਹਿੰਦਾ ਸੀ ਡਿਵੈਲਪਮੈਂਟ ਕੀ ਲਰਨਿੰਗ ਤੋਂ ਹੁੰਦਾ। ਇਹ ਕਹਿੰਦਾ ਹੈ ਡਿਵੈਲਪਮੈਂਟ ਕੀ ਲਰਨਿੰਗ ਪਹਿਲਾਂ ਹੁੰਦੀ ਹੈ, ਪਿੱਛੇ ਡਿਵੈਲਪਮੈਂਟ ਹੁੰਦਾ ਹੈ। ਆ ਕਹਿੰਦਾ ਸੀ ਡਿਵੈਲਪਮੈਂਟ ਪਹਿਲਾਂ ਹੁੰਦਾ ਹੈ, ਪਿੱਛੇ ਲਰਨਿੰਗ ਹੁੰਦੀ ਹੈ, ਠੀਕ ਹੈ। ਛੋਟੀ ਜਿਹੀ ਗੱਲ ਨੋਟ ਕਰਨ ਵਾਲੀ ਕਿਹੜੀ ਹੈ ਜੀ? In Lev Vygotsky is theory non knowledge is co-constructed by children the Z P D, adults Z P D, ਠੀਕ ਹੈ। ਇਹ ਬਹੁਤ ਬਹੁਤ ਇੰਪੋਰਟੈਂਟ ਹੈ ਜੀ, ਛੋਟੀ ਜਿਹੀ ਲਾਈਨ। ਸੋ ਤੁਸੀਂ ਇਸ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਸਬਸਕ੍ਰਾਈਬ ਵੀ ਕਰਨਾ ਔਰ ਹੋਰ ਲੋਕਾਂ ਤੱਕ ਇਹ ਵੀਡੀਓ ਪਹੁੰਚਾਉਣਾ। ਸੋ ਤੁਹਾਡਾ ਇਹ ਬਣਦਾ ਹੈ ਜੀ, ਮੰਤਵ ਬਣਦਾ ਹੈ। Thank you, have a nice day ਜੀ। ਤੁਸੀਂ ਵੀਡੀਓ 'ਚ ਬਣੇ ਰਹੇ, ਤੁਹਾਨੂੰ ਲੈਵ ਵਾਈਗੋਟਸਕੀ ਬਾਰੇ ਔਰ ਜੀਨ ਪਿਆਜੇ ਬਾਰੇ ਵੀ ਕਲੈਰਿਟੀ ਹੋ ਚੁੱਕੀ ਹੋਏਗੀ, ਮੇਕ ਸ਼ੋਰ, ਠੀਕ ਹੈ। ਓਕੇ ਜੀ, thank you, have a.